ਦੇਖ ਸਾਹਿਲ ਤੂੰ ਤੇ ਸਿਮਰਤ ਨਾਲ ਬੇਬੀ ਪਲਾਨ ਕਰ ਲਓ। ਤੁਹਾਡਾ ਰਿਲੇਸ਼ਨ ਸਹੀ ਤੋਂ ਹੋ ਤੇ ਗਿਆ ਵਾ ਹੁਣ। ਇਹ ਇੱਕ ਨਾ ਇੱਕ ਦਿਨ ਤੇ ਕਰਨਾ ਹੀ ਹੈ ਤੁਸੀਂ। ਕਿਉਂ ਨਾ ਤੁਸੀਂ ਹੁਣੇ ਹੀ ਕਰ ਲਓ ਨਾਲੇ ਮੰਮੀ ਖੁਸ਼ ਹੋ ਜਾਣਗੇ ਨਾਲੇ ਉਹਨਾਂ ਦਾ ਧਿਆਨ ਸਾਡੇ ਵਾਲੀ ਸਾਈਡ ਤੋਂ ਹਟ ਜਾਊਗਾ ਯਾਰ।
ਭਾਜੀ ਮੈਂ ਤੁਹਾਨੂੰ ਸੱਚ ਦੱਸਾਂ ਤੇ ਹਾਲੇ ਆ ਬੇਬੀ ਨੂੰ ਲੈ ਕੇ ਅਸੀਂ ਕੁਛ ਸੋਚਿਆ ਨਹੀਂ ਆ।
ਸੋਚ ਲੈਣਾ ਯਾਰ ਫਿਰ। ਆ ਮਾਤਾ ਸਾਨੂੰ ਥੋੜਾ ਬਹੁਤਾ ਜੀਣ ਦਊਗੀ। ਇਹ ਤਾਂ ਉਹਨੇ ਸਾਡਾ ਜੀਣਾ ਹਰਾਮ ਕੀਤਾ ਹੀ।
ਦੇਖੋ ਭਾਜੀ ਅੱਜ ਤੱਕ ਤੁਸੀਂ ਮੈਨੂੰ ਜਿਹੜੀ ਵੀ ਗੱਲ ਕਹੀ ਆ ਮੈਂ ਤੁਹਾਡੀ ਗੱਲ ਕਦੀ ਨਹੀਂ ਮੋੜੀ। ਬਾਕੀ ਆ ਜਿਹੜੀ ਤੁਸੀਂ ਗੱਲ ਕਹੀ ਨਾ ਮੈਨੂੰ ਮੈਂ ਜ਼ਰੂਰ ਸੋਚੂੰਗਾ ਇਹਦੇ ਬਾਰੇ।
ਸੋਚ ਯਾਰ ਭਰਾ ਮੇਰਾ ਤੂੰ ਨਹੀਂ ਸੋਚਣਾ ਤੇ ਕਿੰਨੇ ਸੋਚਣਾ ਵਾ?
ਕੋਈ ਨਹੀਂ ਭਾਜੀ ਤੁਸੀਂ ਟੈਨਸ਼ਨ ਨਾ ਲਓ ਮੈਂ ਨਾ ਜ਼ਰੂਰ ਸੋਚੂੰਗਾ ਇੱਕ ਵਾਰੀ ਸਿਮਰਤ ਨਾਲ ਗੱਲ ਕਰਨਾ ਮੈਂ।
ਸੋਚ ਸੋਚ ਲੈ ਯਾਰ ਨਹੀਂ ਤੇ ਮਾਤਾ ਨੇ ਨਾ ਕੋਈ ਸਿਆਣਾ ਨਹੀਂ ਛੱਡਣਾ ਸਾਰਿਆਂ ਤੋਂ ਦਵਾਈਆਂ ਖਵਾ ਦੇਣੀਆਂ ਸਾਨੂੰ। ਵੀਰ ਮੇਰਾ ਸੋਚ ਚੰਗਾ ਧਿਆਨ ਰੱਖੀ ਫਿਰ।
ਠੀਕ ਹੈ ਠੀਕ ਹੈ।
ਉੱਦਾਂ ਸਿਆਣਾ ਮੇਰਾ ਕਹਿਣਾ ਮੰਨਦਾ ਮੈਨੂੰ ਪਤਾ ਪਿਆਰ ਕਰਦਾ ਮੈਨੂੰ ਮੇਰਾ ਭਰਾ ਸੋਚੂਗਾ ਜ਼ਰੂਰ।
ਸ਼ੰਮੀ ਮੁੱਕਾ ਕਿ ਨਹੀਂ ਕੋਈ ਕੰਮ ਮੁੱਕਾ ਤੇਰਾ?
ਬਸ ਬਸ ਮੰਮੀ ਚੱਲਦੇ ਆ ਇੱਕ ਮਿੰਟ ਦੇ ਦਿਓ।
ਤੇ ਨਿਕਲ ਬਾਹਰ ਛੇਤੀ। ਸਾਰੀ ਦਿਹਾੜੀ ਤੂੰ ਕੱਢਤੀ ਰਸੋਈ 'ਚ ਹੀ।
ਇੱਕ ਮਿੰਟ ਇੱਕ ਮਿੰਟ ਬਸ।
ਇੱਕ ਮਿੰਟ ਹੀ ਨਹੀਂ ਤੇਰਾ ਮੁੱਕਦਾ।
ਸਤਿ ਸ਼੍ਰੀ ਅਕਾਲ ਮੰਮੀ ਕਾਹਦੀ ਕਾਹਲੀ ਪਾਈ ਇੰਨੀ?
ਸਤਿ ਸ੍ਰੀ ਅਕਾਲ।
ਕਿੱਥੇ ਚੱਲੇ ਜੇ?
ਮੈਂ ਹੀ ਤੇ ਚੱਲ ਜਾਣਾ ਸੀ ਵਰਕਿਆ ਤੂੰ ਆਈ ਕਿੱਧਰ ਆਈ ਤੂੰ ਪਤਾ?
ਮੈਂ ਤਾਂ ਮੰਮੀ ਬਾਜ਼ਾਰ ਆਈ ਸੀ।
ਅੱਛਾ।
ਹੋਰ ਬਾਕੀ ਸਭ ਕਿੱਥੇ ਗਏ? ਸਿਮਰਤ ਕਿੱਥੇ ਆ?
ਸ਼ੰਮੀ ਪਾਣੀ ਲਿਆ ਵੀ ਮਲਾਈ ਓ।
ਹਾਂਜੀ।
ਪਾਣੀ ਪੀ ਪੁੱਤ ਗਰਮੀ ਚੋਂ ਆਈ ਪੀ ਲੋ ਫੇਰ ਮੇਰੇ ਨਾਲ ਗੱਲ ਕਰੀ ਤੂੰ। ਵੇ ਗਰਮੀ ਨਾਲ ਹਾਲ ਵੇਖ ਕੀ ਬਣਿਆ ਤੇਰਾ।
ਕੋਈ ਨਹੀਂ ਮੰਮੀ ਗਰਮੀ 'ਚ ਕੀ ਅੱਜ ਸਵੇਰ ਦੀ ਤੇ ਮੈਂ ਨਾ ਘਰ ਨਹੀਂ ਦੱਸਿਆ ਤੇ ਮੈਂ ਪਹਿਲੇ ਤੁਹਾਡੇ ਨਾਲ ਗੱਲ ਕਰਾਂ ਆਣ ਕੇ। ਹੋਰ ਕਿੱਥੇ ਗਏ ਸਾਰੇ? ਸਿਮਰਤ ਕਿੱਥੇ ਆ?
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਸਿਮਰਨ ਦਾ ਕੀ ਦੱਸਾਂ ਉਹ ਸਵੇਰ ਦੀ ਬੋਕਰ ਬਾਰੀ ਕਰਕੇ ਤੇ ਅੰਦਰ ਵਾੜ ਕੇ ਨਾ ਕੁੰਡੀ ਮਾਰ ਕੇ ਤੇ ਸੁੱਤੀ ਓ। ਕਿੰਨੀਆਂ ਆਵਾਜ਼ਾਂ ਦਿੱਤੀਆਂ ਤੇ ਅਜੇ ਤੱਕ ਉੱਠੀ ਨਹੀਂ। ਜਦੋਂ ਉਹਨੂੰ ਕਿਹਾ ਵੀ ਉਹਨੇ ਰੈਸਟ ਕਰਨੀ ਹੈ ਕੰਮ ਤੂੰ ਕਰਨਾ ਇਸ ਤਰ੍ਹਾਂ ਵੜ ਜਾਂਦੀਆਂ ਫਿਰ ਜੇ ਮੈਂ ਮਾੜਾ ਘੱਟਾ ਬੋਲੀ ਤਾਂ ਤੁਸੀਂ ਆਖਣਾ ਮਾੜਾ ਚੰਗਾ ਬੋਲਦੀ ਮੰਮੀ।
ਚਲੋ ਕੋਈ ਗੱਲ ਨਹੀਂ ਮੰਮੀ ਆਪੇ ਹੋ ਜੂਗੀ ਸਹੀ। ਮੈਂ ਉਦਾਂ ਵੀ ਤੁਹਾਡੇ ਨਾਲ ਹੀ ਗੱਲ ਕਰਨੀ ਸੀ ਬਾਕੀ ਕਿਸੇ ਨਾਲ ਨਹੀਂ ਸੀ ਮੈਨੂੰ ਕੋਈ ਮਤਲਬ ਹੈਗਾ ਤੁਹਾਡੇ ਨਾਲ ਗੱਲ ਕਰਨੀ ਸੀ ਮੈਂ ਤਾਂ ਆਈ ਸੀ। ਮੰਮੀ ਮੇਰੇ ਕੋਲ ਜ਼ਿਆਦਾ ਨਾ ਟਾਈਮ ਨਹੀਂ ਹੈਗਾ ਮੈਂ ਤਾਂ ਘਰੋਂ ਆਈ ਸੀ ਬਾਜ਼ਾਰ ਤੇ ਮੈਂ ਉਹਨਾਂ ਤੋਂ ਚੋਰੀ ਆਈ ਉਹਨਾਂ ਨੂੰ ਨਹੀਂ ਪਤਾ ਮੈਂ ਇੱਥੇ ਆਈ ਹੋਈ ਆ ਤੇ ਮੈਂ ਛੇਤੀ ਘਰ ਜਾਣਾ ਵਾ।
ਦੱਸ ਫਿਰ।
ਦੱਸਣਾ ਕੀ ਆ ਕੱਲ ਮੈਂ ਤੁਹਾਨੂੰ ਫੋਨ ਕੀਤਾ ਸੀ ਨਾ ਜਿਹੜਾ ਉਹ ਤੇ ਮੇਰੀ ਮੰਮੀ ਸਿਰ ਤੇ ਖਲੋਤੇ ਸੀ ਮੈਂ ਤਾਂ ਤੁਹਾਨੂੰ ਫੋਨ ਕੀਤਾ ਸੀ।
ਆਹੋ।
ਤੇ ਮੇਰੀ ਇੱਕ ਗੱਲ ਸੁਣੋ ਤੁਸੀਂ ਨਾ ਦਾਈਆਂ ਦੁਈਆਂ ਦੇ ਮਗਰ ਨਾ ਲੱਗੋ ਉਹਨੂੰ ਚੰਗੇ ਕਿਸੇ ਡਾਕਟਰ ਨੂੰ ਵਿਖਾਓ ਬਸ ਤੇ ਪਰਮਾਤਮਾ ਤੇ ਭਰੋਸਾ ਕਰੋ ਆਪੇ ਸਭ ਕੁਝ ਠੀਕ ਹੋ ਜਾਣਾ ਵਾ। ਕਦੀ ਕਿਤੇ ਲੈ ਜਾਂਦੇ ਜੇ ਕਦੀ ਕਿਤੇ ਲੈ ਜਾਂਦੇ ਜੇ ਉਹਨੂੰ ਤੁਸੀਂ ਹੋਰ ਬਿਮਾਰ ਕਰ ਦੇਣਾ ਗਰਮੀ 'ਚ।
ਮੈਂ ਤਾਂ ਪੁੱਤ ਉੱਥੇ ਹੀ ਚੱਲੀ ਹਾਂ ਇਹਨੂੰ ਲੈ ਕੇ ਜਿੱਥੇ ਤੇਰੀ ਸੱਸ ਨੇ ਦੱਸਿਆ ਸੀ। ਮੈਂ ਤਾਂ ਤਾਂ ਨਿਕਲ ਜਾਣਾ ਸੀ ਜੇ ਤੂੰ 5 ਮਿੰਟ ਨਾ ਆਉਂਦੀ ਤੇ ਮੈਂ ਤਾਂ ਚਲੀ ਜਾਣਾ ਸੀ ਪੁੱਤ।
ਨਹੀਂ ਮੰਮੀ ਕਿਤੇ ਨਹੀਂ ਜਾਣਾ।
ਰਹਿਣ ਦੀ ਫਿਰ।
ਹਾਂ ਕਿਸੇ ਵਧੀਆ ਡਾਕਟਰ ਦੀ ਸਲਾਹ ਲਓ ਬਸ ਉਹਨੂੰ ਦਵਾਈ ਖਵਾਓ। ਹੋਰ ਕਿਸੇ ਪਾਸੇ ਜਾਣ ਦੀ ਲੋੜ ਨਹੀਂ ਹੈਗੀ।
ਤੇ ਉਹ ਜਿਹੜੀਆਂ ਪੁੜੀਆਂ ਲਿਆਂਦੀਆਂ ਵੀ ਬੰਦ ਕਰਦਾ।
ਕਿਹੜੀਆਂ ਪੁੜੀਆਂ ਲੈਣੀਆਂ? ਕੋਈ ਪੁੜੀ ਪੜੀ ਕੁਛ ਨਹੀਂ ਦੇਣਾ। ਮੈਡੀਕਲ ਹੀ ਆ ਨਾ ਸਭ ਕੁਝ ਮੈਡੀਕਲ ਤੋਂ ਉਹਨੂੰ ਕਰਵਾਓ ਚੈੱਕਅਪ। ਤੁਸੀਂ ਕਿੱਧਰ ਤੁਰੇ ਫਿਰਦੇ ਜੋ ਇੱਧਰ ਉੱਧਰ?
ਪੁੱਤ ਮੈਂ ਵੀ ਇਹਨਾਂ ਦੇ ਵਾਸਤੇ ਤੁਰੀ ਫਿਰਦੀ ਮੈਂ ਹੋਰ ਤੁਰ ਕੇ ਕੀ ਕਰਨਾ? ਇਹਨਾਂ ਦੀ ਖੁਸ਼ੀ ਵਾਸਤੇ ਤੁਰੀ ਫਿਰਦੀ ਮੈਂ ਉਹਨਾਂ ਵਾਸਤੇ ਚਦੈਣ ਹੋਈ ਮੈਨੂੰ ਤੇ ਨਹੀਂ ਕੋਈ ਲੋੜ।
ਤੇ ਤਾਂ ਹੀ ਤੇ ਕਹਿਣ ਡਈ ਆ ਇੱਕ ਤੁਸੀਂ ਆਪ ਤੰਗ ਹੁੰਦੇ ਜੇ ਗਰਮੀ 'ਚ ਇੱਕ ਉਹਨੂੰ ਵਿਚਾਰੀ ਨੂੰ ਤੰਗ ਕਰਨ ਦੇ ਜੇ।
ਹੁਣ ਉਸੇ ਚੱਲਦੇ ਤੰਗ ਹੋਣ ਡਏ ਜੇ ਤੂੰ ਆਨੀ ਆ ਤੇ ਨਹੀਂ ਜਾਂਦੇ ਆਪਾਂ ਫਿਰ ਵੇਖ ਲੈਨੇ ਆ ਕਿ ਡਾਕਟਰ ਦਾ ਕੋਈ ਲੇਡੀ ਡਾਕਟਰ ਵੇਖਦੇ ਆ ਕੋਈ ਵਧੀਆ।
ਹਾਂ ਵਧੀਆ ਕਿਸੇ ਡਾਕਟਰ ਨੂੰ ਵਿਖਾਓ ਉਹਦੀ ਮੈਡੀਸਨ ਕਰਵਾਓ ਸ਼ੁਰੂ ਬਾਕੀ ਸਭ ਕੁਝ ਪਰਮਾਤਮਾ ਤੇ ਛੱਡ ਦਿਓ ਸਭ ਕੁਝ ਠੀਕ ਹੋ ਜਾਣਾ ਵਾ। ਐਵੇਂ ਨਾ ਭੱਜੇ ਫਿਰੋ ਇੱਧਰ ਉੱਧਰ।
ਚੱਲ ਜਿਸ ਤਰ੍ਹਾਂ ਤੂੰ ਆਨੀ ਆ ਉਸ ਤਰ੍ਹਾਂ ਕਰ ਲੈਨੇ ਆ ਰੋਟੀ ਖਾਣੀ ਆ?
ਨਹੀਂ ਨਹੀਂ ਮੰਮੀ ਮੈਂ ਕੁਛ ਨਹੀਂ ਖਾਣਾ ਬਸ ਪਾਣੀ ਪੀਣਾ ਤੇ ਮੈਂ ਘਰ ਚੱਲੀ।
ਦੀਦੀ ਰੋਟੀ ਬਣੀ ਆ ਖਾ ਪੀ ਕੇ ਜਾਇਓ ਕੋਈ ਗੱਲ ਨਹੀਂ ਐਡੀ ਕਾਹਲੀ ਕਾਹਦੀ ਪਈ ਆ ਤੁਹਾਨੂੰ?
ਖਾ ਲਾ ਰੋਟੀ ਖਾਣੀ ਆ ਤੇ।
ਨਹੀਂ ਭਾਬੀ ਮੈਂ ਨਾ ਬਾਜ਼ਾਰ 'ਚ ਖਾ ਲਿਆ ਸੀ ਕੁਛ ਥੋੜਾ ਜਿਹਾ ਭੁੱਖ ਬੜੀ ਲੱਗੀ ਹੋਈ ਸੀ ਤੇ ਹੁਣ ਮੈਨੂੰ ਬਿਲਕੁਲ ਵੀ ਲੋੜ ਨਹੀਂ ਹੈਗੀ।
ਤੇ ਭਾਜੀ ਨੂੰ ਕਿਉਂ ਨਹੀਂ ਲੈ ਕੇ ਆਏ ਤੁਸੀਂ ਨਾਲ?
ਉਹਦਾ ਅੱਗੇ ਵੀ ਗੁੱਸਾ ਉਤਰਾ ਹੀ ਆ।
ਉਹ ਗੁੱਸਾ ਕਰਕੇ ਬੈਠੇ ਆ ਕਹਿੰਦੇ ਜੋ ਸਾਹਿਲ ਦਾ ਵਿਆਹ ਕੀਤਾ ਵਾ ਮੈਨੂੰ ਤੇ ਇਹਨਾਂ ਲੋਕਾਂ ਨੇ ਪੁੱਛਿਆ ਹੀ ਨਹੀਂ ਕਦੀ ਮੈਨੂੰ ਫੋਨ ਵੀ ਨਹੀਂ ਕੀਤਾ ਕਿ ਹੈਗੇ ਆ ਕਿ ਜਿੰਦਾ ਕਿ ਮਰ ਗਿਆ ਵਾ ਇੱਥੋਂ ਤੱਕ ਗੁੱਸੇ 'ਚ ਬੋਲਣ ਦੇ ਸੀ ਮੈਨੂੰ।
ਚੱਲ ਕੋਈ ਹੁਣ ਇਹ ਉਹ ਤਾਂ ਹੁਣ ਇਹਨਾਂ ਦਾ ਫਰਜ਼ ਹੈ ਨਾ ਕਰਨਾ ਕਿ ਮੈਂ ਹੀ ਸਾਰੇ ਪਾਸੇ ਫਰਜ਼ ਨਿਭਾਈ ਜਾਵਾਂ। ਇਹ ਤੇ ਕਿਤੇ ਕੁਝ ਵੀ ਨਹੀਂ ਕਰਦੇ ਨਾ ਇਹ ਕਰਦਾ ਨਾ ਰਾਣਾ ਤੇ ਨਾ ਨਿੱਕਾ ਤੇਰਾ।
ਤੇ ਰਾਣੇ ਨੂੰ ਕੀ ਲੋੜ ਆ ਫੋਨ ਕਰਨ ਦੀ? ਉਦੋਂ ਤੇ ਕਿਤੇ ਇੱਕ ਮਿੰਟ ਨਹੀਂ ਫੋਨ ਉਹਨਾਂ ਦਾ ਬੰਦ ਹੁੰਦਾ ਮਿੰਟ ਬਾਅਦ ਭਾਜੀ ਆ ਜਾਓ ਭਾਜੀ ਆ ਜਾਓ ਇੱਥੋਂ ਹਿੱਲਣ ਨਹੀਂ ਦਿੰਦਾ ਹੁੰਦਾ। ਕਿੰਨੇ ਦਿਨ ਇੱਥੇ ਰੱਖ ਕੇ ਬੈਠਾ ਸੀ ਜਿੰਨਾ ਚਿਰ ਵਿਆਹ ਨਹੀਂ ਹੋ ਗਿਆ ਤੇ ਹੁਣ ਜਿਉਂ ਵਿਆਹ ਹੋ ਗਿਆ ਵਾ ਹੁਣ ਉਹਨੇ ਪੁੱਛਿਆ ਹੀ ਨਹੀਂ ਭਾਜੀ ਨੂੰ ਕਿੱਥੇ ਆ ਤੇ ਕਿੱਥੇ ਨਹੀਂ।
ਚੱਲ ਤੂੰ ਟੈਨਸ਼ਨ ਨਾ ਲੈ ਮੈਂ ਕਰੂੰਗੀ ਫੋਨ ਤੇ ਰਾਜੂ ਆ ਕੇ ਮਿਲ ਕੇ ਜਾ ਮੈਨੂੰ ਮੈਂ ਠੀਕ ਨਹੀਂ ਹੈਗੀ ਚੰਗਾ।
ਫੋਨ ਕਰ ਲਿਓ ਹੁਣ ਤੁਸੀਂ ਮੈਨੂੰ।
ਕਰੂੰਗੀ ਕਰੂੰਗੀ।
ਤੇ ਚਲੋ ਠੀਕ ਆ ਮੰਮੀ ਮੈਂ ਘਰ ਜਾਵਾਂ ਉਹਨਾਂ ਨੇ ਕਹਿਣਾ ਇੰਨੇ ਚਿਰ ਦੀ ਗਈ ਆਈ ਕਿਉਂ ਨਹੀਂ
ਚੱਲ ਠੀਕ ਹੈ ਚੱਲ ਪੁੱਤ ਜਾ ਤੂੰ ਵੀ ਬਿਨਾਂ ਦੱਸਿਆ ਹੀ ਆਈ ਹੈ ਤੇ ਬਾਜ਼ਾਰ ਵੀ ਫਿਰ ਲਈ ਤੇ ਹੁਣ ਫਟਾਫਟ ਘਰ ਹੀ ਜਾਵੀਂ।
ਹਾਂ ਤੇ ਤੁਸੀਂ ਮੇਰੀ ਗੱਲ ਮੰਨਨੀ ਹੈ ਨਾ ਹੁਣ।
ਹਾਂ ਮੈਂ ਮੰਨ ਲਈ ਮੈਂ ਤੇਰੀ ਗੱਲ ਮੰਨ ਲਈ ਆ। ਚੱਲ ਮੈਨੂੰ ਕਿ ਮੈਂ ਪੁੱਤ ਤੁਹਾਡੇ ਵਾਸਤੇ ਹੀ ਕਰਦੀ ਫਿਰਦੀ ਹਾਂ। ਜੇ ਤੁਸੀਂ ਆਂਦੇ ਜੇ ਰਾਜੀ ਜੇ ਸਾਰੇ ਇਸੇ ਤਰ੍ਹਾਂ ਤਾਂ ਮੰਮੀ ਤੁਹਾਡੇ ਨਾਲ ਫਿਰ ਹੋ ਜਾਨੀ ਹੋਰ ਮੈਂ ਕੀ ਕਰਨਾ। ਚੱਲ ਠੀਕ ਹੈ ਪੁੱਤ।
ਮੈਨੂੰ ਮੰਮੀ ਪਰਮਾਤਮਾ ਤੇ ਪੂਰਾ ਭਰੋਸਾ ਵਾ ਸਭ ਕੁਝ ਠੀਕ ਹੋ ਜਾਣਾ।
ਚੱਲ ਠੀਕ ਹੈ ਚੱਲ ਠੀਕ ਹੈ ਮੇਰਾ ਬੱਚਾ।
ਚਲੋ ਠੀਕ ਆ ਭਾਬੀ।
ਠੀਕ।
ਚਾਚੀ ਜੀ ਚਾਚੀ ਜੀ ਪਤਾ ਨਹੀਂ ਕਿੱਧਰ ਚਲ ਗਏ ਆ। ਲੈ ਆ ਬੈਠੇ। ਚਾਚੀ ਜੀ ਚਾਚੀ ਜੀ ਕਿਹੜੀਆਂ ਸੋਚਾਂ 'ਚ ਡੁੱਬੇ ਜੇ? ਮੈਂ ਤੁਹਾਨੂੰ ਕਿੰਨੀਆਂ ਆਵਾਜ਼ਾਂ ਮਾਰਨੀ ਆ। ਤੁਸੀਂ ਆਵਾਜ਼ ਹੀ ਨਹੀਂ ਦੇਂਦੇ ਮੈਨੂੰ।
ਸੀਮਾ ਆਵਾਜ਼ ਤੈਨੂੰ ਮੈਂ ਕੀ ਦਵਾਂ? ਮੇਰਾ ਤਾਂ ਮਨ ਡਰਿਆ ਪਿਆ ਏ।
ਕਿਹੜੀ ਗੱਲੋਂ ਚਾਚੀ ਜੀ ਤੇ ਮਨ ਡਰ ਗਿਆ ਤੁਹਾਡਾ?
ਪਤਾ ਨਹੀਂ ਕੀ ਗੱਲ ਆ। ਦੋ ਤਿੰਨ ਦਿਨਾਂ ਤੋਂ ਨਾ ਮੈਨੂੰ ਸੁਪਨੇ ਬੜੇ ਭੈੜੇ ਭੈੜੇ ਆਉਣ ਡਏ ਆ। ਕਿ ਜਿਸ ਤਰ੍ਹਾਂ ਬੜੀ ਡੂੰਘੀ ਜੀ ਖੱਡ ਆ। ਮੇਰੀ ਸ਼ਮੀ ਉਹਦੇ ਵਿੱਚ ਫਸੀ ਹੋਈ ਹੈ। ਮੈਨੂੰ ਆਵਾਜ਼ਾਂ ਮਾਰਨ ਡਈ ਹੈ।
ਭੂਆ ਜੀ ਮੈਨੂੰ ਬਚਾ ਲਓ। ਭੂਆ ਜੀ ਮੈਨੂੰ ਬਚਾ ਲਓ। ਤੇ ਮੈਂ ਲਾਚਾਰ ਉੱਥੇ ਖਲੋ ਕੇ ਉਹਨੂੰ ਵੇਖੀ ਜਾਣ ਡਈ ਹਾਂ। ਮੈਨੂੰ ਸਮਝ ਨਹੀਂ ਲੱਗਣ ਡਈ ਇਹ ਸਭ ਕੁਝ ਵੀ ਕਿਉਂ ਹੋਣ ਡਿਆ। ਮੈਂ ਜੇ ਸ਼ਮੀ ਨੂੰ ਫੋਨ ਕੀਤਾ, ਪਹਿਲਾਂ ਤਾਂ ਥੋੜੇ ਕਿਤੇ ਫੋਨ ਹੀ ਨਹੀਂ ਚੁੱਕਦੀ। ਜੇ ਉਹਨੇ ਫੋਨ ਚੁੱਕਿਆ ਹੀ ਚੁੱਕਿਆ, ਉਹਦੀ ਆਵਾਜ਼ ਵਿੱਚ ਉਹ ਦਮ ਹੀ ਨਹੀਂ ਸੀ ਹੈਗਾ, ਉਹ ਖੁਸ਼ੀ ਨਹੀਂ ਸੀ ਹੈਗੀ। ਜੇ ਮੈਂ ਸਿਮਰਤ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ, ਉਹਨੇ ਤਾਂ ਭੈੜੇ ਜੀ ਨੇ ਮੇਰਾ ਫੋਨ ਹੀ ਨਹੀਂ ਚੁੱਕਿਆ। ਰਾਣੇ ਨੂੰ ਕੀਤਾ ਤੇ ਉਹ ਵੀ ਨਾ ਗੱਲ ਕਰੇ ਚੰਗੀ ਤਰ੍ਹਾਂ ਮੇਰੇ ਨਾਲ। ਮੈਂ ਦੱਸ ਹੁਣ ਉਹਦੀ ਸੱਸ ਨਾਲ ਗੱਲ ਕਰਾਂ ਕਿ ਨਾ ਕਰਾਂ, ਮੈਨੂੰ ਇਹ ਦੱਸ ਤੂੰ।
ਚਾਚੀ ਜੀ, ਤੁਸੀਂ ਤੇ ਐਵੇਂ ਚਿੰਤਾ ਲਾ ਕੇ ਬੈਠੇ ਹੋ। ਇਹ ਤੁਹਾਡਾ ਸੁਪਨਾ ਵਾ। ਸੁਪਨੇ ਸੱਚ ਥੋੜੀ ਕਦੀ ਹੁੰਦੇ ਆ। ਸ਼ੰਮੀ ਤੇ ਬਿਲਕੁਲ ਠੀਕ ਠਾਕ ਆ। ਤੁਸੀਂ ਐਵੇਂ ਬਸ ਪਰੇਸ਼ਾਨ ਹੋਏ ਜੇ।
ਚਾਚੀ ਜੀ ਇਸ ਤਰ੍ਹਾਂ ਕੋ ਬੈਠੇ ਜੇ?
ਟੈਨਸ਼ਨ ਲਾ ਕੇ ਬੈਠੇ ਆ। ਕਹਿੰਦੇ ਮੈਨੂੰ ਸੁਪਨਾ ਆਇਆ ਵਾ ਸ਼ੰਮੀ ਦਾ। ਤੇ ਮੈਂ ਇਹਨਾਂ ਨੂੰ ਇਹੋ ਹੀ ਸਮਝਾਉਣੀ ਵੀ ਸੁਪਨੇ ਸੱਚ ਥੋੜੀ ਹੁੰਦੇ ਆ। ਸੁਪਨੇ ਤੇ ਸੁਪਨੇ ਹੀ ਹੁੰਦੇ ਆ। ਸ਼ੰਮੀ ਬਿਲਕੁਲ ਠੀਕ ਠਾਕ ਹੈ ਚਾਚੀ ਜੀ। ਮੇਰੀ ਗੱਲ ਹੋਈ ਹੈ ਕੱਲ ਫੇਰ।
ਜੇ ਤੁਹਾਡੇ ਨਾਲ ਗੱਲ ਹੁੰਦੀ ਆ ਤੇ ਮੇਰੇ ਨਾਲ ਕਿਉਂ ਨਹੀਂ ਗੱਲ ਕਰਦੀ ਉਹ?
ਕੰਮ 'ਚ ਬਿਜ਼ੀ ਹੋਏਗੀ ਚਾਚੀ ਜੀ।
ਕੰਮ 'ਚ ਇੰਨੀ ਬਿਜ਼ੀ ਆ ਕਿ ਉਹ ਤੇਰੇ ਨਾਲ ਗੱਲ ਕਰ ਲੈਂਦੀ ਸਾਰੀ, ਮੇਰੇ ਨਾਲ ਕਿਉਂ ਨਹੀਂ ਗੱਲ ਕਰਦੀ?
ਤੇ ਕੋਈ ਨਹੀਂ ਚਾਚੀ ਜੀ ਹੁਣ ਤੁਹਾਡੀ ਗੱਲ ਕਰਾ ਦਿੰਨੇ ਆ। ਇਹ ਕਿਹੜੀ ਗੱਲ ਕੀਤੀ ਆ? ਤੇ ਬਾਕੀ ਚਾਚੀ ਜੀ ਤੁਹਾਡੇ ਨਾਲ ਇੱਕ ਸਲਾਹ ਕਰਨੀ ਸੀ ਸਿਮਰਤ ਦੇ ਕੱਲ ਦਾ ਫੋਨ ਕਰਨਾ।
ਨਹੀਂ ਚਾਚੀ ਜੀ।
ਉਹ ਕਹਿੰਦੀ ਮੈਨੂੰ ਆਣ ਕੇ ਤੁਸੀਂ ਲੈਣ ਨਹੀਂ ਆਉਂਦੇ ਪਏ ਤੇ ਅੱਜ ਉਹਨੇ ਫੇਰ ਸਵੇਰੇ ਫੋਨ ਕੀਤਾ ਕਹਿੰਦੀ ਵੀਰ ਜੀ ਆ ਜਾਓ ਹਾਂ।
ਲੈਣ ਨਹੀਂ ਆਉਂਦੇ ਪਏ।
ਨਹੀਂ ਨਹੀਂ, ਐਵੇਂ ਮਾਰਦੇ। ਇਹਨਾਂ ਦਾ ਨਾ ਆਪ ਮਿਲਣ ਨੂੰ ਦਿਲ ਕਰਦਾ ਜੇ, ਤਾਂ ਤੁਹਾਨੂੰ ਕਹਿੰਦੇ ਆ। ਸਿਮਰਤ ਨੂੰ ਕੱਲ ਹੀ ਲੈਣ ਆਉਣਾ। ਜੇ ਸਿਮਰਤ ਨੂੰ ਲੈਣ ਜਾਵਾਂਗੇ ਤੇ ਸ਼ੰਮੀ ਮਾੜੀ ਆ, ਦੋਨਾਂ ਨੂੰ ਇਕੱਠੀਆਂ ਲੈ ਕੇ ਆਵਾਂਗੇ।
ਨਹੀਂ ਉਹ ਕਹਿੰਦੀ ਸੀ ਕਿ
ਤੁਹਾਡਾ ਬਸ ਨਾ ਆਪਣਾ ਮਿਲਣ ਨੂੰ ਦਿਲ ਕਰਦਾ ਵਾ, ਤਾਂ ਤੁਸੀਂ ਰੋਲਾ ਪਾਇਆ। ਇਹ ਤਾਂ ਕਹਿੰਦੇ ਆ।
ਮੇਰੀ ਗੱਲ ਮੇਰੀ ਗੱਲ ਸੁਣੋ ਤੁਸੀਂ ਦੋਵੇਂ ਜਾਣੇ, ਤੁਸੀਂ ਕੁਝ ਮੇਰੇ ਕੋਲ ਤੋਂ ਲੁਕਾ ਤਾਂ ਨਹੀਂ ਰਹੇ?
ਨਹੀਂ ਚਾਚੀ ਜੀ, ਤੁਹਾਡੀ ਕੋਈ ਗੱਲ ਹੀ ਲਗਾਣਾ। ਦੱਸ, ਮੈਂ ਤਾਂ ਹਰੇਕ ਗੱਲ ਤੁਹਾਡੇ ਨਾਲ ਗੱਲ ਕਰਦੀ, ਮੈਂ ਮੰਮੀ ਨਾਲ ਘੱਟ ਤੇ ਤੁਹਾਡੇ ਨਾਲ ਜ਼ਿਆਦਾ ਕਰਦੀ ਆ ਗੱਲ।
ਪਰ ਮੈਨੂੰ ਇੰਜ ਕਿਉਂ ਲੱਗਣ ਡਿਆ ਕਿ ਜਿਸ ਤਰ੍ਹਾਂ ਲੱਕੀ ਮੈਨੂੰ ਕੁਝ ਕਹਿਣਾ ਚਾਹੁੰਦਾ ਹੈ ਤੇ ਰੁਕ ਜਾਂਦਾ ਗੱਲ ਕਰਦਾ ਕਰਦਾ।
ਨਹੀਂ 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 ਚਾਚੀ ਜੀ ਮੈਂ ਨਹੀਂ ਕੁਛ ਕਹਿਣਾ। ਮੈਂ ਤੇ ਵੈਸੇ ਹੀ
ਨਹੀਂ, ਉਹਨਾਂ ਨੇ ਕੀ ਕਿਹਾ? ਚਾਚੀ ਜੀ, ਐਵੇਂ ਬਸ ਤੁਹਾਨੂੰ ਮੈਂ ਦੱਸਣ ਤੇ ਦਈ ਆ, ਜਦੋਂ ਦਾ ਸਾਹਿਲ ਦਾ ਤੇ ਸਿਮਰਤ ਆਪਸ ਵਿੱਚ ਸਹੀ ਹੋਇਆ ਨਾ, ਇਹਨਾਂ ਦਾ ਬਸ ਹੁਣ ਮਨ ਇਹ ਆ ਵੀ ਸਿਮਰਤ ਇੱਕ ਵਾਰੀ ਇੱਥੇ ਆ ਕੇ ਮੇਰੇ ਕੋਲ ਰਹਿ ਜੇ, ਤਾਂ ਕਹਿੰਦੇ ਆ ਤੇ ਨਾਂ ਲਾਈ ਜਾਂਦੇ ਸਿਮਰਤ ਦਾ, ਉਹ ਮੈਨੂੰ ਫੋਨ ਕਰਦੀ ਏ ਲੈ ਜਾਓ, ਉਹ ਮੈਨੂੰ ਫੋਨ ਕਰਦੀ ਲੈ ਜਾਓ। ਦੱਸੋ ਜੇ ਉਹ ਫੋਨ ਕਰੇਗੀ ਤੇ ਸ਼ੰਮੀ ਨਾ ਕਹੇਗੀ ਵੀ ਮੈਨੂੰ ਲੈ ਜਾਓ। ਜੇ ਆਪਾਂ ਲਿਆਵਾਂਗੇ ਨਾ ਤੇ ਦੋਨਾਂ ਨੂੰ ਇਕੱਠੇ ਲਿਆਵਾਂਗੇ।
ਸੀਮਾ ਦੋਵਾਂ ਨੂੰ ਲੈ ਕੇ ਗੁਜ਼ਾਰਾ ਨਹੀਂ ਹੈਗਾ ਉੱਧਰ ਦਾ ਤੈਨੂੰ ਪਤਾ ਤਾਂ ਹੈਗਾ ਵਾ ਉਹਨਾਂ ਦੀ ਮੰਮੀ ਦਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਠੀਕ ਹੈ ਨਾ ਉਹ ਫਿਰ ਹਾਂ।
ਉਹਨਾਂ ਦੀ ਸੱਸ ਆ, ਉਹ ਕੋ ਕੰਮ ਥੋੜਾ ਹੋਣਾ ਤੇ ਨਾਲੇ ਚੰਗਾ ਥੋੜਾ ਲੱਗਦਾ ਕਿ ਆਪਾਂ ਦੋਵਾਂ ਨੂੰ ਲੈ ਗਏ। ਉਹ
ਮੈਂ ਤੇ ਕਿਹਾ ਸੀ ਵੀ ਚਲੋ ਸਿਮਰਤ ਨੂੰ ਦੋ ਦਿਨ ਪਹਿਲੋਂ ਲੈ ਆਉਂਦੇ ਤੇ ਮੁੜ ਕੇ ਸ਼ੰਮੀ ਨੂੰ ਲੈ ਆਉਂਦੇ।
ਅਜੀ ਉਹ ਨਾ ਘੁੰਮਣ ਫਿਰਨ ਗਏ ਆ। ਮੇਰੀ ਸਿਮਰਤ ਨਾਲ ਵੀ ਗੱਲ ਹੋਈ ਸੀ ਚਾਚੀ ਜੀ। ਉਹਨਾਂ ਨੇ ਸਾਹਿਲ ਨੇ ਤੇ ਉਹਨੇ ਘੁੰਮਣ ਫਿਰਨ ਜਾਣਾ ਸੀ, ਇੱਥੇ ਹੀ ਜਾਣਾ ਵਾ ਲੋਕਲ ਹੀ, ਬਾਹਰ ਨਹੀਂ ਜਾਣਾ। ਤੇ ਤੁਸੀਂ ਉਹਨੂੰ ਪਹਿਲਾਂ ਹੀ ਕਹਿੰਦੇ ਵੀ ਇੱਥੇ ਆ ਜਾ, ਇੱਥੇ ਆ ਜਾ, ਰਹਿਣ ਦੇ ਉਹਨੂੰ ਚਾਰ ਦਿਨ ਘਰ। ਤਾਂ ਮੈਂ ਚਾਚੀ ਜੀ ਮਨਾ ਕਰਨੀ ਆ। ਕੋਈ ਨਹੀਂ ਲੈ ਆਵਾਂਗੇ, ਪਹਿਲਾਂ ਸ਼ੰਮੀ ਨੂੰ ਲੈ ਆਵਾਂਗੇ, ਫਿਰ ਆਪਾਂ ਸਿਮਰਤ ਨੂੰ ਲੈ ਆਵਾਂਗੇ। ਵਾਰੀ ਵਾਰੀ ਆਪੀ ਦੋਨੋਂ ਜਣੀਆਂ ਰਹਿ ਜਾਣਗੀਆਂ। ਤੇ ਤੁਸੀਂ ਚਾਚੀ ਜੀ ਚਿੰਤਾ ਲਾਓ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਸ਼ੰਮੀ ਬਹੁਤ ਖੁਸ਼ ਹੈ ਘਰ।
ਨਾਲੇ ਚਾਚੀ ਜੀ ਮੇਰੀ ਗੱਲ ਸੁਣੋ, ਸੁਪਨੇ ਵੀ ਕਦੀ ਸੱਚ ਹੁੰਦੇ ਆ?
ਬਸ ਇਹੋ ਤੇ ਮੈਂ
ਸੁਪਨੇ ਤੇ ਸੁਪਨੇ ਹੀ ਹੁੰਦੇ ਆ। ਜੇ ਸੱਚ ਹੋਣ ਲੱਗ ਤੇ ਫਿਰ ਤੇ ਕੋਈ ਗੱਲ ਹੀ ਨਹੀਂ ਇਹੋ ਜਿਹੀ।
ਨਹੀਂ ਪੁੱਤਰ ਸੁਪਨੇ ਵੀ ਸੱਚ ਹੁੰਦੇ ਆ। ਬੜੇ ਸੁਪਨੇ ਸੱਚ ਹੁੰਦੇ ਵੇਖੇ। ਇਸ ਤਰ੍ਹਾਂ ਨਾ ਕਹੋ ਪਰ ਕੋਈ ਨਾ ਕੋਈ ਗੱਲ ਜ਼ਰੂਰ ਆ।
ਪਰ ਚਾਚੀ ਜੀ
ਸ਼ੰਮੀ ਦੁਖੀ ਹੈ ਕਿਤੇ ਕੋਈ ਸੱਸ ਤੇ ਨਹੀਂ ਉਹਦੀ ਗੱਲਬਾਤ ਕਰਦੀ।
ਨਹੀਂ ਨਹੀਂ ਚਾਚੀ ਜੀ, ਸੱਸ ਤੇ ਉਹਦੀ ਸਗੋਂ ਚੰਗੀ ਹੋ ਗਈ ਆ। ਜਦੋਂ ਦਾ ਸਾਹਿਲ ਤੇ ਸਿਮਰਨ ਇਕੱਠੇ ਹੋਏ ਆ ਨਾ, ਇਹਨਾਂ ਦਾ ਪਿਆਰ ਵਧਿਆ ਵਾ, ਉਦੋਂ ਦੀ ਸ਼ੰਮੀ ਨਾਲ ਵੀ ਠੀਕ ਹੋ ਗਈ ਇਹਦੀ ਸੱਸ। ਦੋਵੇਂ ਭੈਣਾਂ ਕੰਮ ਕਰਦੀਆਂ ਵਾ।
ਪਰ ਮੇਰੇ ਨਾਲ ਕਿਉਂ ਨਹੀਂ ਉਹ ਗੱਲ ਕਰਦੀ? ਮੈਂ ਜਦੋਂ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੀ ਆ, ਉਹ ਮੈਨੂੰ ਟਾਲ ਦਿੰਦੀ ਹੈ ਕਿ ਭੂਆ ਜੀ ਹਜੇ ਮੇਰੇ ਕੋਲ ਟਾਈਮ ਨਹੀਂ ਹੈਗਾ। ਤੁਸੀਂ ਕਹਿੰਦੇ ਸਭ ਕੁਝ ਸਹੀ ਹੈ, ਜਾਂ ਤਾਂ ਮੈਨੂੰ ਜਾਣ ਦਿਓ, ਮੈਂ ਕੁੜੀ ਨੂੰ ਵੇਖ ਕੇ ਤੇ ਆਵਾਂ। ਕਿਤੇ ਇਹ ਨਾ ਹੋਵੇ ਫਿਰ ਉਹਦੀ ਸੱਸ ਕੋਈ ਨਾ ਕੋਈ ਮਿਹਣੇ ਮਾਰਦੀ ਹੋਵੇ।
ਇੰਨੀ ਗਰਮੀ ਚਾਚੀ ਜੀ, ਤੁਸੀਂ ਕਿੱਥੇ ਜਾਣਾ ਵਾ? ਕੋਈ ਨਹੀਂ, ਆਪਾਂ ਉਹਨਾਂ ਨੂੰ ਫੋਨ ਕਰਾਂਗੇ। ਇੱਕ ਦਿਨ ਸਾਹਿਲ ਤੇ ਸਿਮਰਤ ਆ ਜਾਣ, ਇੱਕ ਦਿਨ ਰਾਣਾ ਭਾਜੀ ਤੇ ਸ- ਆ ਸ਼ੰਮੀ ਆ ਜਾਣ।
ਨਾ ਪੁੱਤ ਮਾਵਾਂ ਨੂੰ ਬੱਚਿਆਂ ਕਰਕੇ ਗਰਮੀ ਨਹੀਂ ਲੱਗਦੀ। ਜੇ ਬੱਚੇ ਔਖੇ ਹੋਣ ਨਾ ਤੇ ਮਾਵਾਂ ਭੱਜੀਆਂ ਜਾਂਦੀਆਂ। ਇਹ ਗਰਮੀ ਕਰਕੇ ਮੈਂ ਆਪਣੀ ਧੀ ਕੋ ਨਾ ਪਹੁੰਚਾਂ।
ਉਹ ਗੱਲ ਸਹੀ ਹੈ ਚਾਚੀ ਜੀ, ਮਾਵਾਂ ਨੂੰ ਗਰਮੀ ਨਹੀਂ ਲੱਗਦੀ, ਪਰ ਤੁਹਾਨੂੰ ਪਤਾ ਨਾ ਪਿੱਛੇ ਜੀ ਤੁਹਾਡੀ ਤਬੀਅਤ ਕਿੰਨੀ ਖਰਾਬ ਹੋ ਗਈ ਸੀ, ਮਸਾਂ ਮਸਾਂ ਤੁਸੀਂ ਠੀਕ ਹੋਏ ਹੋ। ਅਜੇ ਵੀ ਤੁਹਾਡੀ ਦਵਾਈ ਚੱਲਦੀ ਪਈ ਆ। ਇਸ ਕਰਕੇ ਮੈਂ ਤੁਹਾਨੂੰ ਕਹਿਣੀ ਆ ਵੀ ਤੁਸੀਂ ਗਰਮੀ 'ਚ ਨਾ ਹੀ ਜਾਓ। ਕੋਈ ਨਹੀਂ, ਆਪਾਂ ਸ਼ੰਮੀ ਨੂੰ ਪਹਿਲੋਂ ਕਵਾਂਗੇ ਵੀ ਆ ਜਾ, ਇੱਕ ਦਿਨ ਚੱਕਰ ਲਾ ਜਾ ਤੇ ਭੂਆ ਆਪਣੀ ਨੂੰ ਮਿਲ ਜਾ।
ਤੁਸੀਂ ਦੋਵੇਂ ਜਾਣੇ ਮੰਨੋ ਭਾਵੇਂ ਨਾ ਮੰਨੋ, ਜਿਸ ਤਰ੍ਹਾਂ ਉਹਦੀ ਸੱਸ ਤੇ ਉਹਦਾ ਨਨਾਣ ਵਈ ਆ ਨਾ, ਇਹ ਪੱਕੀ ਗੱਲ ਆ, ਉਹਨੂੰ ਮਿਹਣੇ ਮਾਰਦੇ ਹੋਣਗੇ ਕਿਉਂਕਿ ਗਰਮੀਆਂ ਦੇ ਦਿਨ ਆਏ ਆ। ਤੁਹਾਨੂੰ ਪਤਾ ਉਹਨੇ ਏਸੀ ਮੰਗਿਆ ਸੀ ਤੇ ਇਹ ਗੱਲ ਮੈਂ ਖੁਦ ਸੁਣੀ ਸੀ ਜਦੋਂ ਸ਼ੰਮੀ ਇੱਥੇ ਆ ਕੇ ਗੱਲ ਕਰਨ ਡਈ ਸੀ।
ਨਹੀਂ ਨਹੀਂ ਚਾਚੀ ਜੀ, ਤੁਸੀਂ ਕਿਉਂ ਕਹਿੰਦੇ ਜੇ ਵੀ ਉਹਨੂੰ ਮਿਹਣੇ ਮਾਰਦੇ? ਮੇਰੇ ਨਾਲ ਤੇ ਐਸੀ ਕੋਈ ਗੱਲ ਹੀ ਨਹੀਂ ਹੁੰਦੀ ਸ਼ੰਮੀ ਦੀ।
ਤੂੰ ਮੰਨ ਭਾਵੇਂ ਨਾ ਮੰਨ।
ਨਾਲੇ ਚਾਚੀ ਜੀ ਸਿਮਰਤ ਨਾਲ ਮੇਰੀ ਗੱਲ ਹੋਈ ਸੀ, ਉਹ ਕਹਿੰਦੀ ਸਭ ਕਰ ਸਭ ਕੁਝ ਠੀਕ ਹੈਗਾ ਵਾ, ਕੋਈ ਇਹੋ ਜਿਹੀ ਗੱਲ ਨਹੀਂ। ਨਾਲੇ ਜਿਹੜੀ ਤੁਸੀਂ ਏਸੀ ਦੀ ਗੱਲ ਕਰਦੇ, ਦੋਨੋਂ ਭੈਣਾਂ ਇਕੱਠੀਆਂ ਹੀ ਲੰਮੇ ਪੈਂਦੀਆਂ ਉਹ ਏਸੀ ਥੱਲੇ। ਇਹ ਤੇ ਸਿਮਰਤ ਨੇ ਮੈਨੂੰ ਖੁਦ ਮੂੰਹੋਂ ਦੱਸਿਆ ਵਾ।
ਤੇ ਕਹਿੰਦੀ ਸਗੋਂ ਸਿਮਰਤ ਕਹਿੰਦੀ ਸੀ ਕਹਿੰਦੀ ਅਸੀਂ ਰਲ ਮਿਲ ਕੇ ਦੋਨੇ ਜਣੀਆਂ ਕੰਮ ਕਰਦੀਆਂ ਹੁਣ ਘਰ ਦਾ।
ਉਹ ਤੇ ਗੱਲ ਸਾਰੀ ਸਹੀ ਆ ਪਰ ਪਤਾ ਨਹੀਂ ਤੁਹਾਡੀਆਂ ਗੱਲਾਂ ਤੇ ਮੈਨੂੰ ਕੋਈ ਯਕੀਨ ਜਿਹਾ ਨਹੀਂ ਹੋਣ ਡਿਆ।
ਨਹੀਂ ਨਹੀਂ ਚਾਚੀ
ਤੁਸੀਂ ਭਾਵੇਂ ਮੰਨੋ ਭਾਵੇਂ ਨਾ ਮੰਨੋ ਤੁਸੀਂ ਮੇਰੇ ਕੋਲ ਦੋਵੇਂ ਜਾਣੇ ਕੁਝ ਲੁਕਾਣ ਡਏ ਜੇ।
ਉਹ ਨਹੀਂ ਚਾਚੀ ਜੀ।
ਮੇਰੀ ਗੱਲ ਤਾਂ ਸੁਣੋ ਚਾਚੀ ਜੀ। ਮੇਰੀ ਗੱਲ ਸੁਣੋ।
ਮੇਰੀ ਗੱਲ ਸੁਣ ਚਾਚੀ ਨੂੰ ਤੂੰ ਦੱਸਣ ਕਿਉਂ ਨਹੀਂ ਦਿੱਤਾ? ਮੈਂ ਗੱਲ ਕਰ ਦੇਣੀ ਸੀ ਅੱਜ।
ਤੁਹਾਨੂੰ ਮੈਂ ਤੁਹਾਨੂੰ ਮੈਂ ਕੱਲ ਕਿਹਾ ਸੀ ਨਾ ਵੀ ਨਹੀਂ ਦੱਸਣਾ। ਜੇ ਤੁਸੀਂ ਦੱਸ ਦਿੱਤਾ ਨਾ ਤੇ ਚਾਚੀ ਜੀ ਨੇ ਕਹਿਣਾ ਸਿਮਰਤ ਨੂੰ ਲੈ ਆਓ। ਤੇ ਤੁਹਾਨੂੰ ਪਤਾ ਹੈ ਨਾ ਮੈਂ ਤੁਹਾਨੂੰ ਕੱਲ ਤੇ ਸਮਝਾਇਆ ਸ਼ੰਮੀ ਬਾਰੇ ਸਾਰਾ ਕੁਝ ਫਿਰ ਵੀ ਤੁਸੀਂ ਉਹੀ ਗੱਲ ਚਾਚੀ ਜੀ ਨੂੰ ਕਰਨ ਦੇ ਜੇ। ਮੈਂ ਜੇ ਗੱਲ ਦੀ ਚੁੱਪ ਆ ਤੇ ਤੁਸੀਂ ਵੀ ਚੁੱਪ ਕੀਤੇ ਰਹੋ।
ਯਾਰ ਮੈਂ ਇਸ ਕਰਕੇ ਕਹਿਣਾ ਚਾਹੁੰਦਾ ਸੀ ਵੀ ਕੱਲ ਨੂੰ ਸਾਡੇ ਤੇ ਕੋਈ ਕਵੇ ਨਾ ਵੀ ਸਾਨੂੰ ਦੱਸਿਆ ਕਿਉਂ ਨਹੀਂ ਆ। ਮੈਂ ਤਾਂ ਕਰਕੇ ਕਹਿਣਾ ਵੇਲਾ ਚਾਚੀ ਜੀ ਨੇ ਮੇਰੀਆਂ ਅੱਖਾਂ ਪੜ ਲਈਆਂ ਵੀ ਲੱਕੀ ਕੁਛ ਕਹਿਣਾ ਚਾਹੁੰਦਾ ਵਾ।
ਕੋਈ ਨਹੀਂ ਟਾਈਮ ਆ ਟਾਈਮ ਆਉਣ ਤੇ ਸਭ ਕੁਝ ਦੱਸ ਦਾਂਗੇ। ਫਿਕਰ ਜਿਹੜੀ ਚਾਚੀ ਜੀ ਕਰਦੇ ਪਏ ਆ ਨਾ, ਵੇਖ ਲਓ, ਬੱਚਿਆਂ ਨੂੰ ਦੁੱਖ ਹੋਏ ਨਾ ਤੇ ਮਾਵਾਂ ਦੀਆਂ ਅੰਦਰਾਂ ਨੂੰ ਲੱਗ ਜਾਂਦੀ ਆ। ਚਾਚੀ ਜੀ ਨੂੰ ਪਤਾ ਲੱਗ ਗਿਆ ਹੈ ਵੀ ਸ਼ੰਮੀ ਦੁਖੀ ਆ। ਪਰ ਮੈਂ ਨਹੀਂ ਦੱਸ ਸਕਦੀ। ਜਿੰਨਾ ਚਿਰ ਸ਼ੰਮੀ ਨਾਲ ਨਾ ਗੱਲ ਕਰੇ ਮੇਰੇ ਨਾਲ ਵੀ ਤੁਸੀਂ ਭਾਬੀ ਗੱਲ ਕਰ ਦੋ, ਉਹਨਾਂ ਚਿਰ ਮੈਂ ਕਿਸੇ ਨੂੰ ਨਹੀਂ ਦੱਸਣਾ। ਮੈਂ ਉਹਦੇ ਨਾਲ ਵਾਅਦਾ ਕੀਤਾ ਵਾ।
ਪਰ ਮੇਰੀ ਗੱਲ ਸੁਣ, ਤੂੰ ਵਾਅਦਾ ਕੀਤਾ, ਮੈਂ ਥੋੜਾ ਕੀਤਾ ਵਾ। ਮੈਂ ਚਾਚੀ ਨਾਲ ਗੱਲ ਕਰ ਦਿੰਦਾ ਵਾ। ਮੈਂ ਆਪਣੇ ਤਰੀਕੇ ਨਾਲ ਦੱਸ ਦਿੰਦਾ ਵਾ ਚਾਚੀ ਨੂੰ। ਦੇਖ ਮੇਰੀ ਗੱਲ ਸੁਣ, ਅਕਸਰ ਉਹ ਵੀ ਮਾਂ ਵਾ। ਵੇਖਿਆ ਨਹੀਂ ਉਹਨਾਂ ਦੀ ਗੱਲਾਂ ਤੋਂ ਕਿਸ ਤਰ੍ਹਾਂ ਕਰਦੇ ਪਏ ਸੀ, ਹਾਏ ਮੇਰੀ ਸ਼ੰਮੀ ਨੂੰ ਇਸ ਤਰ੍ਹਾਂ ਕੋਈ ਗੱਲ ਨਾ ਕਰੇ, ਕੋਈ ਬੱਚੇ ਵੱਲੋਂ ਤਾਨਾ ਨਾ ਮਾਰੇ ਕੋਈ।
ਬੱਚੇ ਵੱਲੋਂ ਤਾਂ ਉਹਨਾਂ ਨੇ ਕਿਹਾ ਹੀ ਨਹੀਂ ਆ। ਉਹਨਾਂ ਨੇ ਤੇ ਕਿਹਾ ਮੈਨੂੰ ਸੁਪਨਾ ਆਇਆ ਵਾ। ਬੱਚੇ ਵੱਲੋਂ ਤੇ ਉਹਨਾਂ ਨੇ ਗੱਲ ਹੀ ਨਹੀਂ ਕੀਤੀ, ਤੁਹਾਡੇ ਮੂੰਹੋਂ ਨਿਕਲ ਜਾਣੀ ਆ। ਬਸ ਹੁਣ ਇੱਥੇ ਚੁੱਪ ਕੀਤੇ ਰਹੋ, ਮੈਂ ਆਪੇ ਸਾਂਭ ਲੈਣੀ ਮੈਂ ਚਾਚੀ ਜੀ ਨੂੰ ਜਾ ਕੇ ਵੇਖਣੀ ਆ ਤੇ ਆਪੇ ਮੈਂ ਗੱਲ ਕਰ ਲੈਣੀ ਆ। ਤੇ ਮੈਂ ਉਹਨਾਂ ਦੀ ਗੱਲ ਸ਼ੰਮੀ ਨਾਲ ਫੋਨ ਤੇ ਕਰਾ ਦਿੰਨੀ ਆ।
ਸੀਮਾ।
ਤੇ ਤੁਸੀਂ ਜ਼ਿਆਦਾ ਗੱਲ ਨਾ ਕਰਿਓ ਹੁਣ ਕੋਈ। ਨਾ ਸਿਮਰਤ ਦੀ ਕਰਨੀ ਆ ਵੀ ਸਿਮਰਤ ਕਹਿੰਦੀ ਆਉਣ ਵਾਸਤੇ ਤੇ ਨਾ ਸ਼ੰਮੀ ਦੀ ਕੋਈ ਗੱਲ ਦੱਸਣੀ ਆ।
ਪਤਾ ਨਹੀਂ ਯਾਰ ਮੈਨੂੰ ਕਿਉਂ ਨਹੀਂ ਚੰਗਾ ਲੱਗਣ ਦਿਆ। ਜਿਵੇਂ ਆਪਾਂ ਚਾਚੀ ਤੋਂ ਲ- ਲੁਕਾ ਕੇ ਰੱਖਣੇ ਹਰ ਗੱਲ, ਜੇ ਕੱਲ ਨੂੰ ਚਾਚੀ ਨੂੰ ਪਤਾ ਲੱਗ ਗਿਆ ਨਾ, ਫਿਰ ਚਾਚੀ ਨੇ ਆਪੇ ਹੀ ਕਹਿ ਦੇਣਾ ਵੀ ਜੀ ਹੁਣ ਮੇਰੇ ਤੋਂ ਗੱਲਾਂ ਲੁਕਾਉਣ ਲੱਗ ਪਏ ਜੇ, ਤੇ ਫਿਰ ਆਪਾਂ ਚੰਗੇ ਲੱਗਾਂਗੇ।
ਚੰਗਾ ਤਾਂ ਨਹੀਂ ਲੱਗਦਾ, ਇੰਨੀ ਗੱਲ ਤੇ ਮੈਨੂੰ ਵੀ ਸਮਝ ਆ। ਪਰ ਕੀ ਕਰਾਂ, ਮੈਂ ਵੀ ਮਜਬੂਰ ਆ। ਤੁਸੀਂ ਮੇਰੀ ਗੱਲ ਕਿਉਂ ਨਹੀਂ ਸਮਝਦੇ? ਮੈਂ ਵੀ ਕਿਸੇ ਨੂੰ ਜ਼ੁਬਾਨ ਦਿੱਤੀ ਹੋਈ ਆ। ਤੇ ਬਸ ਹੁਣ ਇਸ ਤੋਂ ਬਾਅਦ ਕੋਈ ਗੱਲ ਨਾ ਕਰਿਓ।
ਦੇਖ
ਮੈਂ ਆਪੇ ਚਾਚੀ ਜੀ ਨਾਲ ਜਾ ਕੇ ਤੇ ਸ਼ੰਮੀ ਦੀ ਗੱਲ ਕਰਵਾ ਦਿੰਨੀ ਆ।
ਦੇਖ ਜੇ ਚਾਚੀ ਜੀ ਨੂੰ ਪਤਾ ਲੱਗੂਗਾ ਤੇ ਸ਼ੰਮੀ ਨਾਲ ਆਪੇ ਦੁੱਖ ਸੁੱਖ ਕਰ ਲੈਣਗੇ ਸਗੋਂ। ਉਹ ਕੱਲੀ ਤੇ ਤੇਰੇ ਨਾਲ ਸ਼ੰਮੀ ਕਰਦੀ ਆ ਨਾ, ਤੈਨੂੰ ਤਾਂ ਪਤਾ ਹੀ ਉਹਦੀ ਸੱਸ ਦਾ, ਉਹਨੂੰ ਕਿੰਨੇ ਮਿਹਣੇ ਮਾਰਦੀ ਆ। ਉਹ ਤੇ ਆਪਾਂ ਇੱਕ ਚਾਚੀ ਦਾ ਦਿਲ ਰੱਖਣ ਵਾਸਤੇ ਕਹਿਤਾ ਵਾ।
ਦੁੱਖ ਸੁੱਖ? ਤੁਸੀਂ ਦੁੱਖ ਸੁੱਖ ਕਹਿੰਦੇ ਹੋ? ਚਾਚੀ ਜੀ ਮਸਾਂ ਠੀਕ ਹੋਏ ਆ। ਉਹਨਾਂ ਨੇ ਤੇ ਹੋਰ ਬਿਮਾਰ ਪੈ ਜਾਣਾ ਵਾ ਗੱਲ ਸੁਣ ਕੇ। ਤੁਸੀਂ ਗੱਲ ਕਿਉਂ ਨਹੀਂ ਸਮਝਦੇ? ਅਜੇ ਨਹੀਂ ਹਾਲਤ ਹੈਗੀ ਉਹਨਾਂ ਦੀ ਗੱਲ ਦੱਸਣ ਵਾਲੀ। ਟਾਈਮ ਆਉਣ ਤੇ ਮੈਂ ਆਪੇ ਕੁਝ ਦੱਸ ਦੂੰਗੀ, ਤੁਸੀਂ ਚੁੱਪ ਕੀਤੇ ਰਹੋ।
ਗੱਲ
ਤੁਸੀਂ ਮੇਰੀ ਗੱਲ ਕਿਉਂ ਨਹੀਂ ਸਮਝਦੇ ਪਏ?
ਸਮਝਾਂ ਕਿ ਸੀਮਾ, ਮੈਨੂੰ ਤੇ ਆਪ ਬੜੀ ਟੈਨਸ਼ਨ ਲੱਗੀ ਆ, ਕੀ ਕਰਾਂ ਮੈਂ?
ਸਿਮਰਤ ਥੋੜਾ ਆਪ ਵੀ ਵੇਖ ਲਿਆ ਕਰ ਤੈਨੂੰ ਮੈਂ ਕੱਲ ਵੀ ਸਮਝਾ ਕੇ ਗਿਆ ਸੀ ਕਿ ਤੈਨੂੰ ਪਤਾ ਭਾਬੀ ਦੀ ਹਲੇ ਮੈਡੀਸਿਨ ਚੱਲਦੀ ਪਈ ਆ ਭਾਬੀ ਨੂੰ ਨਾ ਕੋਈ ਕੰਮ ਕਰਨ ਦੇ।
ਹਾਂਜੀ। ਕੰਮ ਤੇ ਸਾਰਾ ਹੋਇਆ ਹੀ ਆ ਤੇ ਨਾਲੇ ਮੈਂ ਤੁਹਾਨੂੰ ਕਿਹਾ ਤੇ ਹੈਗਾ ਵਾ ਕਿ ਕੰਮ ਵਾਲੀ ਲਵਾ ਦਿਓ ਮੇਰੇ ਕੋਲ ਨਹੀਂ ਇੰਨਾ ਕੰਮ ਹੁੰਦਾ।
ਯਾਰ ਤੇਰੀ ਭੈਣ ਆ ਉਹ ਵੀ ਤਾਂ ਕੰਮ ਕਰਦੀ ਆ ਨਾ।
ਭੈਣ ਮੈਨੂੰ ਪਤਾ ਹੀ ਕੰਮ ਕਰਦੀ ਤੁਹਾਨੂੰ ਪਤਾ ਤੇ ਹੈਗਾ ਗਰਮੀ ਕਿੰਨੀ ਆ ਸਾਰਾ ਘਰ ਦਾ ਕੰਮ ਮੈਨੂੰ ਕਰਨਾ ਪੈਂਦਾ ਵਾ ਰੋਟੀ ਬਣਾਓ ਕੱਪੜੇ ਧੋ ਕਿੰਨਾ ਕੰਮ ਮੇਰੇ ਉੱਪਰ ਪੈ ਜਾਂਦਾ ਵਾ। ਆ ਮੰਮੀ ਜੀ ਕਹਿ ਦਿੰਦੇ ਪਰ ਕੰਮ ਕੋਈ ਵੀ ਨਹੀਂ ਮੇਰੇ ਨਾਲ ਕਰਾਉਂਦਾ।
ਯਾਰ ਪਰ ਕੁਝ ਦੇਰ ਦੀ ਗੱਲ ਆ ਪਹਿਲਾਂ ਤਾਂ ਭਾਬੀ ਕਰਦੇ ਸੀ ਨਾ ਤੈਨੂੰ ਮੈਂ ਕੱਲ ਕਿਹਾ ਸੀਗਾ ਕਿ ਭਾਬੀ ਨੂੰ ਬਿਲਕੁਲ ਰੋਟੀ ਨਾ ਬਣਾਉਣ ਦੇ ਤੇਰੇ ਕੋਲ ਤਾਂ ਮੇਰੀ ਰੋਟੀ ਵੀ ਨਹੀਂ ਬਣਾਈ ਗਈ।
ਨਹੀਂ ਕੀਤਾ ਤੇ ਏਡੀ ਕੀ ਗੱਲ ਹੋ ਗਈ ਮੈਨੂੰ ਨੀਂਦ ਆ ਗਈ ਤੇ ਮੈਂ ਸੌਂ ਗਈ ਇਹ 'ਚ ਕਿੱਡੀ ਕੁ ਵੱਡੀ ਗੱਲ ਆ।
ਉਹ ਯਾਰ ਤੂੰ ਆਪਣੀ ਜ਼ਿੰਮੇਵਾਰੀ ਕਦੋਂ ਸਮਝੇਂਗੀ?
ਇਹ 'ਚ ਜ਼ਿੰਮੇਵਾਰੀ ਸਮਝਣ ਵਾਲੀ ਕਿਹੜੀ ਗੱਲ ਆ? ਬਾਕੀ ਵੀ ਤੇ ਕੰਮ ਕਰਦੀ ਆ ਕਿ ਇੱਕ ਦਿਨ ਹੀ ਨਾ ਕੰਮ ਹੋਇਆ ਤੇ ਰੌਲਾ ਪੈਣਾ ਸ਼ੁਰੂ ਹੋ ਗਿਆ। ਤਾਂ ਦੀ ਮੈਂ ਸੋਚਿਆ ਦੋ ਚਾਰ ਦਿਨ ਹੋ ਗਏ ਨੇ ਮਿੱਠੇ ਪਿਆਰੇ ਹੋ ਕੇ ਗੱਲ ਕਿਉਂ ਕਰਨ ਦੇ ਜੇ? ਗੱਲ ਤਾਂ ਸਾਰੀ ਇਹੋ ਹੀ ਨਾ ਕਿ ਕੰਮ ਜੋ ਕਰਾਉਣਾ ਸੀ ਸਾਰਾ।
ਯਾਰ ਤੂੰ ਜੋ ਸੋਚਣਾ ਨਾ ਸੋਚੀ ਜਾ ਮੈਨੂੰ ਇਹਨਾਂ ਕੋਈ ਲੈਣਾ ਦੇਣਾ ਨਹੀਂਗਾ।
ਤੇ ਨਾਲੇ ਜਿਹੜੀ ਭਾਬੀ ਤੁਸੀਂ ਗੱਲ ਕਰਦੇ ਜੇ ਨਾ ਉਹ ਕਹਿੰਦੇ ਦੀ ਮੈਡੀਸਿਨ ਚੱਲਣ ਦੀ ਕੀ ਪਤਾ ਬੱਚਾ ਹੋਣਾ ਵੀ ਕਿ ਨਹੀਂ ਹੋਣਾ।
ਸਿਮਰਤ ਕੀ ਬੋਲਣ ਨਹੀਂ ਤੈਨੂੰ ਪਤਾ ਵੀ ਆ ਕੁਛ?
ਮੈਂ ਜੋ ਵੀ ਬੋਲਦੀ ਨਾ ਸਹੀ ਬੋਲਦੀ ਆ। ਤੁਹਾਨੂੰ ਵੈਸੇ ਵੀ ਨਾ ਮੈਂ ਹੋ ਬੁਰੀ ਲੱਗਦੀ ਆ।
ਕਿੱਡਾ ਸੋਹਣਾ ਬੱਚਾ ਹੈ ਨਾ।
ਬਸ ਬਹਿ ਕੇ ਨਾ ਅਰਮਾਨ ਫਰਮਾਈ ਜਾਈ ਕੰਮ ਨਾ ਕੋਈ ਉੱਠ ਕੇ ਕਰੀ। ਤੈਨੂੰ ਪਤਾ ਵੀ ਤੂੰ ਕੀ ਕੁਛ ਕਰਦੀ ਆ?
ਕੀ ਹੋਇਆ? ਸਿਮਰਤ ਕੀ ਹੋ ਗਿਆ ਤੈਨੂੰ? ਕੀ ਹੋਇਆ? ਬਹਿ ਜਾ।
ਦੀਦੀ ਇੰਨੀ ਭੋਲੀ ਨਾ ਬਣਿਆ ਕਰ ਆ ਜੋ ਕੁਛ ਵੀ ਤੂੰ ਕਰਨ ਨੀ ਨਾ ਮੈਨੂੰ ਸਭ ਦਿਖਦਾ ਵਾ। ਕੀ ਸਾਹਿਲ ਦੇ ਕੰਨ ਭਰੇ ਜੇ ਤੁਸੀਂ? ਕਿਉਂ ਮੇਰੇ ਨਾਲ ਆ ਕੇ ਬੋਲਣ ਦਿਆ ਪਏ ਆ? ਮੈਂ ਤੁਹਾਡੇ ਘਰ ਦੀ ਨੌਕਰਾਣੀ ਨਹੀਂ ਆ ਕਿ ਜਿਹੜਾ ਜਿਹੜਾ ਮਾਇਆ ਗੱਲਾਂ ਬਾਰੇ ਤਾਂ ਸੁਣਾ ਕੇ ਗਾਂਹ ਗਿਆ।
ਸਿਮਰਤ ਮੈਂ ਤੇ ਸਾਹਿਲ ਨੂੰ ਕੁਝ ਵੀ ਨਹੀਂ ਕਿਹਾ। ਕੀ ਹੋਇਆ ਤੁਹਾਡੇ 'ਚ? ਕੀ ਕਹਿਤਾ ਤੈਨੂੰ ਸਾਹਿਲ ਨੇ? ਮੈਂ ਤੇ ਕੁਝ ਵੀ ਨਹੀਂ ਕਿਹਾ ਸਾਹਿਲ ਨੂੰ।
ਤੁਸੀਂ ਨਹੀਂ ਕੁਛ ਕਿਹਾ ਉਹ ਤੇ ਆਪੇ ਆ ਕੇ ਬੋਲਣ ਦਿਆ ਪਏ ਕਦੀ ਆਹ ਕੰਮ ਰਹਿ ਗਿਆ ਕਦੀ ਉਹ ਕੰਮ ਰਹਿ ਗਿਆ। ਮੈਂ ਤੁਹਾਡੇ ਘਰ ਦੀ ਨੌਕਰਾਣੀ ਨਹੀਂ ਆਪ ਤੇ ਤੂੰ ਉੱਥੇ ਵੀ ਕੰਮ ਕਰਦੀ ਰਹੀ ਤੈਨੂੰ ਇੱਥੇ ਵੀ ਕਰਨਾ ਪੈਂਦਾ। ਮੈਂ ਕਦੀ ਇੰਨਾ ਕੰਮ ਨਹੀਂ ਕੀਤਾ ਉਤੋਂ ਗਰਮੀ ਕਿੰਨੀ ਹੁੰਦੀ ਆ।
ਤੇ ਮੈਂ ਤੈਨੂੰ ਕੀ ਕਿਹਾ? ਮੇਰੇ ਦੁਆਲੇ ਕਾਹਤੋਂ ਹੋ ਗਈ ਆਂ?
ਤੈਨੂੰ ਤਾਂ ਵੈਸੇ ਕੁਝ ਕਰਨ ਦੀ ਲੋੜ ਹੀ ਨਹੀਂ ਆ। ਤੂੰ ਸਾਰੇ ਕਿਸੇ ਦੇ ਕੰਨ 'ਚੋਂ ਭਰਦੀ ਆ, ਕਦੀ ਮੰਮੀ ਦੇ ਭਰ ਦਿੱਤੇ ਕਦੀ ਸਾਹਿਲ ਦੇ ਭਰ ਦਿੱਤੇ। ਉਹ ਆ ਕੇ ਮੇਰੇ ਨਾਲ ਬੋਲਣ ਡਿਆ ਪੈਂਦੀ ਆ, ਕਦੀ ਕੰਮ ਤੋਂ ਤੇ ਕਦੀ ਕਿਸੇ ਕੰਮ ਤੋਂ।
ਸਿਮਰਤ ਤੂੰ ਕੀ ਬੋਲੀ ਜਾਣ ਡਈ ਆ? ਤੈਨੂੰ ਅੰਦਾਜ਼ਾ ਵੀ ਹੈ ਕਿਸੇ ਗੱਲ ਦਾ? ਮੈਂ ਤੇ ਕਿਸੇ ਨੂੰ ਵੀ ਕੁਝ ਨਹੀਂ ਕਿਹਾ। ਰਹਿਣ ਦੇ ਤੂੰ ਕਿਹੜਾ ਕੰਮ ਤੇਰੇ ਕੋਲ ਨਹੀਂ ਹੁੰਦਾ? ਮੈਂ ਆਪ ਕਰ ਲੂੰਗੀ। ਮੈਂ ਮੰਮੀ ਜੀ ਨੂੰ ਪਹਿਲੇ ਹੀ ਕਿਹਾ ਸੀ ਕਿ ਮੈਨੂੰ ਕੰਮ ਕਰਨ ਦਿਆ ਕਰੋ, ਨਾ ਸਿਮਰਤ ਨੂੰ ਕਿਹਾ ਕਰੋ।
ਕੰਮ ਚੋਰ ਜੀ ਨਾ ਨਾ ਹੋਵੇ ਤੇ ਤੈਨੂੰ ਤਾਂ ਨਾ ਬਸ ਆਰਾਮ ਕਰਨ ਦਾ ਨਾ ਬਹਾਨਾ ਚਾਹੀਦਾ ਹੁੰਦਾ ਵਾ ਕਿ ਮੈਨੂੰ ਕੰਮ ਨਾ ਕਰਨਾ ਪਵੇ ਸਾਰਾ ਕੁਝ ਹੈ ਉਹ ਕਰ ਲਿਆ ਕਰੇ।
ਸਿਮਰਤ ਤੈਨੂੰ ਹੋ ਕੀ ਗਿਆ ਵਾ? ਕਿਸੇ ਨੇ ਤੈਨੂੰ ਕੁਝ ਕਿਹਾ ਵਾ? ਦੱਸ ਮੈਂ ਤੇ ਸਾਹਿਲ ਨੂੰ ਕੁਝ ਵੀ ਨਹੀਂ ਕਿਹਾ ਤੈਨੂੰ ਹੋਇਆ ਕੀ ਆ? ਇੱਕੋ ਸਾਈ ਬੋਲੀ ਜਾਣ ਡਈ ਆ ਤੂੰ। ਕੀ ਹੋ ਗਿਆ ਹੈ?
ਤੇ ਬੋਲਣਾ ਤੇ ਹੋਰ ਕੀ ਕਰਾਂ? ਤੇਰੇ ਤੇ ਕੋਈ ਪਿੱਛੇ ਹੈ ਵੀ ਨਹੀਂ ਜਿਹਨੂੰ ਮੈਂ ਲਾਮਾ ਜਾ ਕੇ ਦਵਾਂ ਨਾ ਤੇਰਾ ਪਿਓ ਤੇ ਨਾ ਤੇਰੀ ਮਾਂ।
ਹਰ ਵੇਲੇ ਜਿਹੜਾ ਕੋਈ ਮੈਨੂੰ ਆ ਕੇ ਦੋਸ਼ ਦਿੰਦਾ ਰਹਿੰਦਾ ਕਿ ਤੂੰ ਨਹੀਂ ਇਹ ਕੰਮ ਕਰਦੀ, ਤੂੰ ਨਹੀਂ ਇਹ ਕੰਮ ਕਰਦੀ। ਮੇਰੇ ਕੋਲ ਨਾ ਕੋਰੇ ਕਾਗਜ਼ ਤੇ ਲਿਖਵਾ ਲੈ, ਤੂੰ ਕਦੀ ਮਾਂ ਨਹੀਂ ਬਣ ਸਕਦੀ। ਆ ਜਿੰਨੀਆਂ ਮਰਜ਼ੀ ਦਵਾਈਆਂ ਖਾ ਕੇ ਵੇਖ ਲੈ, ਤੈਨੂੰ ਕੋਈ ਫਰਕ ਨਹੀਂ ਪੈਣਾ। ਤੂੰ ਸਾਰੀ ਉਮਰ ਬਾਂਝ ਰਵੇਂਗੀ, ਬਾਂਝ।
ਸਿਮਰਤ
ਸਾਹਿਲ, ਇਹ ਕੀ ਕਰਦਾ ਹੈ?
ਤੇ ਮੰਮੀ ਉਹ ਨਹੀਂ ਵੇਖਣ ਦਾ
ਤੂੰ ਕੀ ਪਤਾ ਵਾ ਬੋਲੀ ਜਾਂਦੀ ਹੈ? ਤੈਨੂੰ ਪਤਾ ਲੱਗਦਾ ਕੁਝ ਬੋਲਣ ਲੱਗਾ? ਤੇਰਾ ਕਿਹੜੇ ਲਗਾਮ ਖੁੱਲੀ ਹੈ ਮੂੰਹ ਦੀ?
ਮੰਮੀ ਤੁਹਾਨੂੰ ਕੁਛ ਨਹੀਂ ਪਤਾ ਇੱਥੇ ਕੀ ਹੋਣ ਦਿਆ ਵਾ।
ਮੈਨੂੰ ਆਹ ਸਭ ਕੁਝ ਪਤਾ ਵਾ, ਜੋ ਮੈਂ ਵੇਖਣ ਡਈ ਉਹ ਮੈਨੂੰ ਪਤਾ ਵਾ।
ਤੂੰ ਨਾ ਕਦੀ ਨਹੀਂ ਸੁਧਰ ਸਕਦੀ। ਹੁਣੇ ਤੈਨੂੰ ਇੰਨੇ ਪਿਆਰ ਨਾਲ ਸਮਝਾ ਗਿਆ ਨਾ ਮੈਂ। ਮੰਮੀ ਤੁਹਾਡੀਆਂ ਮੈਂ ਬਹੁਤ ਮੰਨ ਲੀਆਂ, ਭਾਈ ਦੀਆਂ ਵੀ ਮੰਨ ਲੀਆਂ। ਤੁਹਾਡੇ ਕਹਿਣ ਤੈਨੂੰ ਮੈਂ ਘਰ ਦੇ ਵਿੱਚ ਰੱਖਿਆ ਨਾ, ਪਰ ਇਹ ਘਰ ਰਹਿਣ ਦੇ ਵਿੱਚ ਲਾਇਕ ਨਹੀਂ ਹੈਗੀ ਇਹ। ਚੱਲ ਇੱਥੋਂ ਤੂੰ ਚੱਲ, ਬਹੁਤ ਹੋ ਗਿਆ।
ਸਾਹਿਲ ਸਾਹਿਲ ਸਾਹਿਲ।
ਜਿੰਨਾ ਸਹਿਣ ਕਰ ਸਕਦਾ ਸੀ ਨਾ ਮੈਂ ਕਰ ਲਿਆ ਵਾ। ਚੱਲ ਨਿਕਲ।
ਪਰ ਸਾਹਿਲ ਮੇਰੀ ਗੱਲ, ਸਾਹਿਲ ਮੈਂ ਮੰਨਦੀ ਮੇਰੀ ਗਲਤੀ, ਮੈਨੂੰ ਮਾਫ ਕਰ ਦਿਓ।
ਯਾਰ ਇਹ ਚੀਜ਼ ਤੈਨੂੰ ਸੋਚਣੀ ਚਾਹੀਦੀ ਆ, ਉਹਨਾਂ ਦਾ ਅੱਗੇ ਕੋਈ ਬੱਚਾ ਨਹੀਂ ਆ। ਨਾਲ ਕਿਹੋ ਕਿਹੋ ਜਿਹੀਆਂ ਗੱਲਾਂ ਕਹਿਣੀ ਤੂੰ, ਭਾਬੀ ਦੇ ਮਨ ਤੇ ਕੀ ਬੀਤੂਗੀ? ਘੱਟੋ ਘੱਟ ਤੂੰ ਇਹ ਸੋਚ ਤੇਰੀ ਭੈਣ ਆ ਉਹ, ਤੈਨੂੰ ਸ਼ਰਮ ਨਹੀਂ ਆਈ ਆਪਣੀ ਭੈਣ ਨੂੰ ਇਦਾਂ ਕਹਿੰਦੇ ਹੋਏ?
ਮੈਨੂੰ ਮਾਫ ਕਰ ਦਿਓ ਸਾਹਿਲ, ਮੈਂ ਅੱਗੇ ਤੋਂ ਧਿਆਨ ਰੱਖੂੰਗੀ।
ਜਿੰਨੀਆਂ ਤੇਰੀਆਂ ਗਲਤੀਆਂ ਮਾਫ ਕਰਨੀਆਂ ਸੀ ਨਾ ਕਰਤੀਆਂ ਹੁਣ ਮੈਂ। ਹੁਣ ਮੈਂ ਤੈਨੂੰ ਆਹ ਘਰ ਦੇ ਵਿੱਚ ਨਹੀਂ ਰੱਖਣਾ।
ਸਾਹਿਲ, ਸਾਹਿਲ ਮੇਰੀ ਗੱਲ ਸੁਣੋ। ਸਾਹਿਲ ਪਲੀਜ਼ ਮੈਨੂੰ ਮਾਫ ਕਰ ਦਿਓ, ਮੇਰੇ ਕੋਲ ਗਲਤੀ ਹੋ ਗਈ ਸਾਹਿਲ। ਪਲੀਜ਼ ਮੈਨੂੰ ਜਾਣ ਬਾਰੇ ਨਾ ਕਹੋ ਸਾਹਿਲ। ਸਾਹਿਲ ਪਲੀਜ਼ ਮੇਰੀ ਗੱਲ ਤਾਂ ਸੁਣੋ ਇੱਕ ਵਾਰੀ।
ਉਹ ਚੁੱਪ ਕਰ, ਮੈਂ ਬੋਲੀ ਆ ਨਾ ਉਹਨੂੰ, ਨਾ ਰੋ, ਚੁੱਪ ਕਰ, ਚੁੱਪ ਕਰ, ਮੈਂ ਬੋਲੀ ਆ ਪੁੱਤ ਉਹਨੂੰ। ਕੋਈ ਨਹੀਂ, ਆਪੇ ਸਾਹਿਲ ਵੀ ਬੋਲੂਗਾ। ਚੁੱਪ।
ਭਾਬੀ
ਵੇਲਾ ਨੂੰ ਬੋਲਣ ਦੀ ਮਾਸਾ ਅਕਲ ਨਹੀਂ ਹੋਣੇਗੀ।
ਮੈਂ ਮੰਮੀ ਤਾਈਓ ਉਹਨੂੰ ਘਰੋਂ ਬਾਹਰ ਹੀ ਕੱਢ ਦਿੱਤਾ ਵਾ।
ਤਮੀਜ਼ ਕਿੱਥੋਂ ਆਊਗੀ? ਨਾ ਰੋਟੀ ਪਕਾਉਂਦੀ ਨਾ ਕੁਛ ਕਰਦੀ ਉਹ।
ਭਾਬੀ ਤੁਸੀਂ ਰਹੋ ਨਾ, ਤੁਹਾਨੂੰ ਪਤਾ ਉਹ ਸ਼ਦੈਣ ਹੈਗੀ ਆ, ਉਹਨੂੰ ਪਤਾ ਲੱਗਦਾ ਨਹੀਂ ਕੀ ਬੋਲਦੀ ਆ ਕੀ ਨਹੀਂ।
ਚੁੱਪ।
ਸਾਹਿਲ, ਇਹਦੇ ਚ ਉਹਦਾ ਨਹੀਂ ਕਸੂਰ ਹੈਗਾ, ਰੱਬ ਨੇ ਮੇਰੀ ਕਿਸਮਤ ਹੀ ਇਦਾਂ ਦੀ ਲਿਖੀ ਹੈ।
ਜ਼ੁਬਾਨ ਕਿੰਨੀ ਖੁੱਲੀ ਹੈ ਇਹਦੀ।
ਉਹ ਨਹੀਂ ਭਾਬੀ, ਇਦਾਂ ਦਾ ਕੁਝ ਨਹੀਂ ਆ, ਤੁਸੀਂ ਕਿਉਂ ਆਪਣੇ ਮਨ ਤੇ ਆ ਗੱਲ ਲਾਉਂਦੇ ਜੇ? ਪਾਗਲ ਤੇ ਉਹ ਹੈਗੀ ਆ।
ਪੁੱਤ ਜੇ ਇਹੋ ਜਿਹੀ ਕੋਈ ਗੱਲ ਹੁੰਦੀ ਤੇ ਮੈਂ ਤੈਨੂੰ ਲੈ ਕੇ ਜਾਂਦੀ, ਮੈਂ ਤਾਂ ਤੂੰ ਆਪ ਲੈ ਕੇ ਜਾਣ ਡਈ ਆ। ਸਭ ਕੁਝ ਬਾਬਾ ਠੀਕ ਕਰੂਗਾ, ਤੂੰ ਟੈਨਸ਼ਨ ਨਾ ਲੈ, ਮੈਂ ਤੇਰੇ ਨਾਲ ਹੈ ਪੁੱਤ।
ਨਾਲੇ ਮੇਰੀ ਗੱਲ ਸੁਣੋ, ਅੱਜ ਤੱਕ ਤੁਹਾਨੂੰ ਮੰਮੀ ਨੇ ਕੁਝ ਕਿਹਾ, ਭਾਈ ਨੇ ਕੁਝ ਕਿਹਾ? ਤੁਸੀਂ ਕਿਉਂ ਆਪਣਾ ਮਨ ਛੋਟਾ ਕਰਦੇ ਜੇ?
ਚੁੱਪ ਕਰ, ਚੁੱਪ।
ਮੰਮੀ, ਮੈਨੂੰ ਨਾ ਦਵਾਓ ਦਵਾਈਆਂ ਦਵਾਈਆਂ, ਮੇਰੇ ਤੇ ਨਹੀਂ ਮਿਹਰ ਹੋਣੀ ਰੱਬ ਦੀ। ਤੁਸੀਂ ਬਹਿ ਜਾਓ ਘਰ, ਐਵੇਂ ਨਾ ਖੱਜਲ ਹੋਵੋ ਤੁਸੀਂ।
ਨਾ ਐ ਨਾ ਸੋਚ ਮੈਂ ਖੱਜਲ ਹੋਊਂਗੀ, ਜਿੰਨਾ ਚਿਰ ਮੈਂ ਜੀਂਦੀ ਹਾਂ ਮੈਂ ਖੱਜਲ ਹੋਊਂਗੀ, ਮਗਰ ਮੈਂ ਜ਼ਰੂਰ ਅਰਦਾਸ ਕਰੂੰਗੀ ਬਾਬੇ ਗਾੜੀ ਤੇਰੀ ਝੋਲੀ ਭਰੇ ਬਾਬਾ, ਤੂੰ ਟੈਨਸ਼ਨ ਨਾ ਲਾ। ਇਹਨੂੰ ਬੋਲਣ ਦਾ ਪਤਾ ਨਹੀਂ ਹੈ ਕਿ ਜ਼ੁਬਾਨ ਆਪਣੀ ਨਹੀਂ ਹੈਗੀ ਇਹਦੀ। ਕੰਮ ਇਹਦੇ ਕੋਲ ਹੁੰਦਾ, ਕੰਮ ਕਰਨ ਕੀ ਤਾਰ ਹੁੰਦੀ ਆ।
ਤੁਸੀਂ ਮੰਮੀ ਸਾਂਭੋ ਭਾਬੀ ਨੂੰ, ਤੁਸੀਂ ਆਪਣਾ ਮਨ ਨਾ ਛੋਟਾ ਕਰੋ। ਤੁਸੀਂ ਇਦਾਂ ਕਰੋਗੇ ਤੇ ਭਾਬੀ ਨੂੰ ਕੌਣ ਸਾਂਭੂਗਾ ਫਿਰ?
ਤੂੰ ਉਹਦੀ ਜਰਾ ਜ਼ੁਬਾਨ ਖਿੱਚ, ਫਿਰ ਉਹਨੂੰ ਜਰਾ ਸਮਝਾ ਉਹਨੂੰ ਚੰਗੀ ਤਰ੍ਹਾਂ।
ਬਸ ਮੰਮੀ, ਹੁਣ ਇਹਦੇ ਘਰ ਨਾ ਤੁਸੀਂ ਫੋਨ ਕਰਕੇ ਕਹਿ ਦਿਓ ਕਿ ਅਸੀਂ ਰੱਖਣਾ ਹੀ ਨਹੀਂ ਇਹਨੂੰ।
ਇਹੋ ਕੁਝ ਹੀ ਹੋਣਾ ਵਾ। ਕੋਈ ਚੰਗਾ ਕੰਮ ਆਉਂਦਾ ਹੀ ਨਹੀਂ ਗਲਤ ਤੋਂ ਗਲਤ ਕੰਮ ਹੋਣ ਡਿਆ ਉੱਧਰ ਫੋਨ ਕਰ ਦੋ ਇੱਧਰ ਫੋਨ ਕਰ ਦੋ।
ਬਸ ਮੰਮੀ ਜਿੰਨੀ ਮੈਂ ਕਿਸੇ ਦੀ ਸੁਣਨੀ ਸੀ ਨਾ ਤੁਹਾਡੀ ਵੀ ਸੁਣ ਲਈ ਆ ਭਾਈ ਦੀ ਵੀ ਸੁਣ ਲਈ ਆ। ਇਸ ਤੋਂ ਅੱਗੇ ਇਹਦੇ ਘਰਦਿਆਂ ਦੀ ਬੜੀ ਸੁਣ ਲਈ ਮੈਂ। ਹੁਣ ਇਹਨੂੰ ਨਹੀਂ ਰੱਖਣਾ ਮੈਂ ਘਰ ਦੇ ਵਿੱਚ।
ਨਾ ਸਾਹਿਲ, ਉਹਨੂੰ ਅੰਦਰ ਬੁਲਾ, ਇਹ ਤਾਂ ਚੰਗਾ ਨਹੀਂ ਲੱਗਦਾ।
ਬਸ।
ਲੋਕ ਬਾਹਰ ਕੀ ਕਹਿਣਗੇ? ਬੁਲਾ ਲਾ ਅੰਦਰ ਉਹਨੂੰ।
ਬਸ ਭਾਬੀ ਤੁਹਾਡਾ ਦਿਲ ਇੰਨਾ ਵੱਡਾ ਹੋਊਗਾ ਮੇਰਾ ਇੰਨਾ ਵੱਡਾ ਦਿਲ ਨਹੀਂ ਹੈਗਾ।
ਨਹੀਂ ਪੁੱਤ ਫਿਰ ਵੀ ਸਾਡੇ ਘਰ ਦੀ ਨੂੰਹ ਧੀ ਆ ਉਹਨੂੰ ਬਾਹਰ ਥੋੜੀ ਕੱਢਣਾ ਹੀ
ਮੰਮੀ ਜੇ ਤੁਸੀਂ ਉਹਨੂੰ ਘਰ ਦੇ ਵਿੱਚ ਰੱਖਣਾ ਨਾ ਮੈਂ ਚੱਲ ਜਾਣਾ ਘਰ ਦੇ ਵਿੱਚੋਂ।
ਉਹਨੂੰ ਘਰ ਰੱਖ ਕੇ ਸਮਝਾ ਤੇ ਸਹੀ ਫਿਰ ਉਹਦੀ ਮੰਮੀ ਨੂੰ ਕਹੀਂ।
ਤੁਸੀਂ ਉਹਨੂੰ ਹੀ ਰੱਖ ਲਓ ਘਰ ਦੇ ਵਿੱਚ।
ਸਾਹਿਲ, ਉਹਨੂੰ ਬੁਲਾ ਅੰਦਰ।
ਚੱਲ ਕਹਿ ਲੋ ਗੱਲ ਇਹਨਾਂ ਨੂੰ ਇਹ ਗੱਲ ਸੁਣਦੇ ਆ ਇਹ ਵੀ ਨਹੀਂ ਕੁਛ ਸੁਣਦੇ। ਚੱਲ ਤੂੰ ਚੁੱਪ ਕਰ ਚੁੱਪ ਕਰ ਚੁੱਪ ਕਰ ਮੇਰੀ ਧੀ ਸਭ ਠੀਕ ਹੋ ਜਾਣਾ ਮੇਰੇ ਪੁੱਤ ਚੁੱਪ ਕਰ ਚੁੱਪ ਕਰ।
ਸਾਹਿਲ ਮੈਨੂੰ ਮਾਫ ਕਰ ਦਿਓ। ਮੇਰੀ ਗੱਲ ਤਾਂ ਸੁਣੋ ਸਾਹਿਲ ਪਲੀਜ਼ ਮੇਰੀ ਗੱਲ ਤਾਂ ਸੁਣੋ। ਹਾਏ ਹਾਏ ਸਿਮਰਤ ਤੇਰੇ ਦਿਮਾਗ ਨੂੰ ਕੀ ਹੋ ਗਿਆ ਵਾ? ਤੂੰ ਉਹਨੂੰ ਘਰ ਚੋਂ ਬਾਹਰ ਕੱਢਣਾ ਤੇ ਤੂੰ ਖੁਦ ਹੀ ਘਰੋਂ ਬਾਹਰ ਆ ਗਈ ਆ। ਇਹ ਜਿਹੜੀ ਗੱਲ ਵੀ ਤੂੰ ਕਰਨੀ ਸੀ ਨਾ ਤੂੰ ਬੜੇ ਸਹੀ ਟਾਈਮ ਤੇ ਤੇ ਕੋਈ ਸਕੀਮ ਲਾ ਕੇ ਸੋਚਣਾ ਸੀ। ਸਾਰੀ ਗੇਮ ਹੀ ਉਲਟ ਹੋ ਗਈ। ਹੁਣ ਉਹਨੂੰ ਸਾਰਾ ਚੰਗੇ ਸਮਝਣ ਦਿਆ ਪਏ ਫੇਰ ਤੂੰ ਮਾੜੀ ਬਣ ਗਈ ਆ। ਮਸਾ ਮਸਾ ਤਾਂ ਸਾਹਿਲ ਮੇਰੀ ਗੱਲ ਸੁਣਨੀ ਸ਼ੁਰੂ ਹੋਏ ਸੀ ਫੇਰ ਉਹੀ ਗੱਲਾਂ।